ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪ ਜੀ ਸਾਰੇ ਵੱਡੇ ਭਾਗਾਂ ਵਾਲੇ ਹੋ, ਸਤਿਗੁਰਾਂ ਦੀ ਬਾਣੀ ਨਾਲ ਜੁੜੇ ਹੋ। ਆਪ ਜੀ ਨੇ ਜਪੁਜੀ ਸਾਹਿਬ ਦੇ ਵਿਚਾਰ ਇਸ ਤੋਂ ਪਹਿਲਾਂ 37 ਪੌੜੀਆਂ ਤੱਕ ਸਰਵਣ ਕੀਤੀ। ਅੱਜ ਆਪਾਂ 38ਵੀਂ ਤੇ ਆਖਰੀ ਪੌੜੀ ਹੈ ਜਪੁਜੀ ਸਾਹਿਬ ਦੀ, ਇਹਦੇ ਵਿਚਾਰ ਦੇ ਨਾਲ ਜੁੜਨਾ ਕਰਾਂਗੇ। ਆਓ ਮਨ ਬਿਰਤੀਆਂ ਇਕਾਗਰ ਕਰਕੇ ਬਾਣੀ ਨਾਲ ਜੁੜਨਾ ਕਰੀਏ ਜੀ। ਜਤ ਪਹਾਰਾ ਧੀਰਜ ਸੁਣਿਆਰ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਦੇ ਹਨ, ਐ ਭਾਈ, ਜਤ ਦਾ ਪਹਾਰਾ ਬਣਾ ਲੈ ਅਤੇ ਧੀਰਜ ਨੂੰ ਸੁਨਿਆਰ ਬਣਾ ਲੈ। ਬੜੀ ਹੀ ਧਿਆਨ ਦੇ ਨਾਲ ਸੁਣਨ ਵਾਲੀ ਗੱਲ ਹੈ ਕਿ ਸੁਨਿਆਰ ਦੇ ਅੰਦਰ ਇੰਨਾ ਜ਼ਿਆਦਾ ਧੀਰਜ ਹੁੰਦਾ ਹੈ ਕਿ ਕਿਸੇ ਹੋਰ ਵਿੱਚ ਨਹੀਂ ਹੁੰਦਾ। ਕਿੰਨੀ ਵਾਰੀ ਗਹਿਣਿਆਂ ਨੂੰ ਘੜਦਾ ਤੇ ਕਿੰਨੀ ਵਾਰੀ ਉਹਨਾਂ ਨੂੰ ਮੁੜ ਕੇ ਬਣਾਉਣੇ ਪੈ ਜਾਂਦੇ ਆ, ਮੁੜ ਕੇ ਫਿਰ ਉਸ ਨੂੰ ਢਾਲਣਾ ਪੈਂਦਾ, ਫਿਰ ਉਹਨੂੰ ਸੋਨੇ ਨੂੰ ਗਾਲਣਾ ਪੈਂਦਾ, ਦੂਜੀ ਵਾਰੀ ਫਿਰ ਬਣਾਉਣਾ ਪੈਂਦਾ। ਬਰੀਕ ਬਰੀਕ ਤਾਰਾਂ, ਬਰੀਕ ਬਰੀਕ ਦਾਣੇ ਇੰਨੇ ਇੰਨੇ ਬਣਾ ਕੇ ਤੇ ਦੇਖੋ ਕਿੰਨੇ ਸੋਹਣੇ ਸੋਹਣੇ ਹਾਰ, ਕਿੰਨੇ ਬੰਗਾਂ ਬਣਾ ਦਿੰਦਾ, ਕਿਸ ਤਰ੍ਹਾਂ ਦੀਆਂ ਚੂੜੀਆਂ ਬਣਾ ਦਿੰਦਾ, ਕਿਸ ਤਰ੍ਹਾਂ ਦੀਆਂ ਛਾਪਾਂ ਬਣਾ ਦਿੰਦਾ, ਪੈਰਾਂ ਦੇ, ਗਲ ਦੇ, ਸਿਰ ਦੇ, ਕੰਨਾਂ ਦੇ, ਕਿੰਨੇ ਤਰ੍ਹਾਂ ਦੇ ਬੜੀ ਮਿਹਨਤ ਨਾਲ ਇਹ ਤਿਆਰ ਹੁੰਦੇ ਹਨ। ਇਸ ਕਰਕੇ ਮਹਾਰਾਜ ਜੀ ਕਹਿੰਦੇ ਵਿਕਦੇ ਵੀ ਬੜੀ ਮਿਹਨਤ ਨਾਲ ਨੇ, ਉਹਨਾਂ ਨੂੰ ਖਰੀਦਣ ਵਾਲਾ ਵੀ ਕਦੇ ਹੀ ਆਉਂਦਾ। ਰੋਜ਼ ਸੁਨਿਆਰਾਂ ਦੀ ਦੁਕਾਨਾਂ 'ਤੇ ਭੀੜ ਨਹੀਂ ਹੁੰਦੀ, ਉਹਨਾਂ ਨੂੰ ਉਡੀਕਣਾ ਪੈਂਦਾ ਔਰ ਸਾਲ ਵੀ ਇੱਕ ਅੱਧੀ ਵਾਰੀ ਉਹਨਾਂ ਦੀ ਦੁਕਾਨ 'ਤੇ ਕੋਈ ਜਾਂਦਾ। ਇਸ ਕਰਕੇ ਮਹਾਰਾਜ ਕਹਿੰਦੇ ਧੀਰਜ ਨੂੰ ਸੁਨਿਆਰ ਬਣਾ ਲੈ, ਜਤ ਨੂੰ ਪਹਾਰਾ ਬਣਾ ਲੈ। ਜਿੱਥੇ ਘੜਨ ਵਾਲੀ ਥਾਂ ਉਹ ਸਾਰੇ ਸਿਸਟਮ ਨੂੰ ਹੀ ਪਹਾਰਾ ਕਿਹਾ। ਅਹਿਰਣ ਮਤ ਵੇਦ ਹਥਿਆਰ, ਅਹਿਰਣ ਨੂੰ ਮਤ ਜਿਹੜੀ ਉਹਨੂੰ ਅਹਿਰਣ ਬਣਾ ਲੈ ਤੇ ਵੇਦ ਨੂੰ ਹਥਿਆਰ ਹਥੌੜਾ ਬਣਾ ਲੈ। ਭਉ ਖੱਲਾ ਅਗਨ ਤਪਤਾਉ, ਭਉ ਦੀ ਖੱਲਾਂ, ਖੱਲਾਂ ਜਿਹੜੀ ਅੱਗ ਦੇਣ ਵਾਲੀ, ਜਿਸ ਨੂੰ ਇਸ ਤਰ੍ਹਾਂ ਉਹ ਅੱਗ ਜਿਹਦੇ ਨਾਲ ਹਵਾ ਦਿੰਦਾ, ਹਵਾ ਦੇ ਨਾਲ ਫਿਰ ਧੋਕਣੀ ਜਿਹੜੀ ਹੈ, ਧੋਕਣੀ ਦੇ ਰਾਹੀਂ ਹਵਾ ਦਿੰਦਾ ਤੇ ਫਿਰ ਜਾ ਕੇ ਉਹ ਜਿਹੜੀ ਹੈ ਭੱਠੀ ਦੇ ਵਿੱਚ ਅੱਗ ਜਿਹੜੀ ਹੈ ਉਹ ਤੇਜ਼ ਹੁੰਦੀ ਹੈ, ਫਿਰ ਉਹਦੇ ਵਿੱਚ ਸੋਨਾ ਰੱਖਿਆ ਹੋਇਆ ਉਹ ਫਿਰ ਗਲਦਾ। ਤੇ ਮਹਾਰਾਜ ਕਹਿੰਦੇ ਨੇ ਭਉ ਦੀਆਂ ਖੱਲਾਂ ਬਣਾ ਲੈ, ਅਗਨ ਤਪਤਾਓ, ਅਗਨ ਰੂਪੀ ਤਪ ਤਾਓ ਜਿਹੜਾ ਉਹਨੂੰ ਅੱਗ ਸਮਝ, ਤਪ ਕਰਨਾ, ਬੰਦਗੀ ਕਰਨੀ, ਸਿਮਰਨ ਕਰਨਾ, ਅੰਮ੍ਰਿਤ ਵੇਲੇ ਉੱਠਣਾ ਬਹੁਤ ਵੱਡਾ ਤਪ ਹੈ ਔਰ ਬਹੁਤ ਵੱਡੀ ਘਾਲ ਹੈ। ਹਰ ਕੋਈ ਅੰਮ੍ਰਿਤ ਵੇਲੇ ਨਹੀਂ ਉੱਠ ਸਕਦਾ। ਉੱਠ ਕੇ ਇਸ਼ਨਾਨ ਕਰਨਾ, ਉੱਠ ਕੇ ਸਿਮਰਨ ਕਰਨਾ, ਪਰਮੇਸ਼ਵਰ ਦੀ ਬੰਦਗੀ ਨਾਲ ਜੁੜਨਾ, ਮਨ ਦੇ ਵਿਕਾਰਾਂ ਨੂੰ, ਵਿਚਾਰਾਂ ਨੂੰ ਸੰਖੇਪ ਕੇ ਸਿਮਰਨ ਕਰਨਾ ਬਹੁਤ ਔਖਾ ਕੰਮ ਹੈ। ਇਸ ਕਰਕੇ ਮਹਾਰਾਜ ਨੇ ਕਹਿ ਦਿੱਤਾ, ਆਖਣਾ ਔਖਾ ਸਾਚਾ ਨਾਮ, ਸਾਚਾ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਇ ਚਲੀਏ ਦੁੱਖ। ਇਸ ਕਰਕੇ ਮਹਾਰਾਜ ਜੀ ਕਹਿੰਦੇ ਕਿ ਭਾਈ ਭਉ ਦੀ ਖੱਲਾਂ ਬਣਾ ਲੈ ਅਤੇ ਤਪ ਤਾਉ ਨੂੰ ਅਗਨੀ ਬਣਾ ਲੈ, ਅੱਗ ਬਣਾ ਲੈ। ਭਾਂਡਾ ਭਾਵ ਅੰਮ੍ਰਿਤ ਤਿਤ ਢਾਲ, ਭਾਵ ਦਾ ਭਾਂਡਾ ਲੈ ਕੇ ਉਹਦੇ ਵਿੱਚ ਪਰਮੇਸ਼ਵਰ ਦੇ ਅੰਮ੍ਰਿਤ ਰੂਪੀ ਨਾਮ ਨੂੰ ਚੁਆਵਣਾ ਕਰੋ। ਘੜੀਏ ਸ਼ਬਦ ਸੱਚੀ ਟਕਸਾਲ, ਸੱਚੀ ਟਕਸਾਲ ਦੇ ਵਿੱਚ ਇਸ ਤਰ੍ਹਾਂ ਆਪਣੀ ਜ਼ਿੰਦਗੀ ਨੂੰ, ਇਸ ਤਰ੍ਹਾਂ ਪਰਮੇਸ਼ਵਰ ਦੇ ਸਿਮਰਨ ਦੇ ਘਾੜਤ ਨੂੰ ਘੜਨਾ ਕਰੋ, ਜਿਸ ਤਰ੍ਹਾਂ ਸੁਨਿਆਰ ਜਿਹੜਾ ਉਸ ਟਕਸਾਲ ਦੇ ਵਿੱਚ ਟੱਕੇ ਬਣਾਉਂਦਾ, ਟਕਸਾਲ ਵਿੱਚ ਗਹਿਣੇ ਬਣਾਉਂਦਾ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਇਹ ਸੱਚੇ ਪਾਤਸ਼ਾਹ ਦੀ ਟਕਸਾਲ ਹੈ, ਇਹਦੇ ਵਿੱਚ ਤੂੰ ਆਪਣੇ ਜੀਵਨ ਨੂੰ ਘੜਨਾ ਕਰ, ਜੀਵਨ ਨੂੰ ਆਪਣਾ ਸਵਾਰਨਾ ਕਰ, ਸਿਮਰਨ ਬੰਦਗੀ ਕਰ, ਪਰਮੇਸ਼ਵਰ ਦੇ ਨਾਮ ਨੂੰ ਜਪਣਾ ਕਰ। ਇਸ ਤਰ੍ਹਾਂ ਸੱਚੇ ਪਰਮੇਸ਼ਵਰ ਦੇ ਧਿਆਨ ਵਿੱਚ ਹੋ ਕੇ ਆਪਣੇ ਜੀਵਨ ਨੂੰ ਸਫਲ ਕਰ ਲੈ। ਜਿਨ ਕੋ ਨਦਰ ਕਰਮ ਤਿਨ ਕਾਰ, ਪਰ ਜਿਨ੍ਹਾਂ ਤੇ ਪਰਮੇਸ਼ਰ ਦੀ ਮਿਹਰ ਹੁੰਦੀ ਹੈ, ਕਿਰਪਾ ਹੁੰਦੀ ਹੈ, ਉਹ ਇਹ ਕਾਰ ਕਰ ਸਕਦੇ ਨੇ। ਹਰ ਕੋਈ ਇਹ ਕਾਰ ਨਹੀਂ ਕਰ ਸਕਦਾ। ਇਹ ਜਿਹੜਾ ਕਾਰ ਬਹੁਤ ਵੱਡੀ ਕਾਰ ਹੈ ਸਾਧ ਸੰਗਤ ਜੀ। ਇਸ ਕਾਰ ਨੂੰ ਬਹੁਤ ਵੱਡੇ ਦਿਲ ਵਾਲੇ ਤੇ ਵੱਡੇ ਕਰਮਾਂ ਵਾਲੇ ਕਰ ਸਕਦੇ ਹਨ। ਜਿਨ ਕੋ ਨਦਰ ਕਰਮ ਤਿਨ ਕਾਰ, ਜਿਨ੍ਹਾਂ ਨੂੰ ਨਜ਼ਰ ਹੈ ਪਰਮੇਸ਼ਵਰ ਦੀ, ਉਹ ਇਹ ਕਾਰ ਕਰਦੇ ਹਨ। ਇਸ ਕਰਕੇ ਮਹਾਰਾਜ ਜੀ ਨੇ ਕਹਿ ਦਿੱਤਾ, ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੈ ਲਾਗੇ, ਕਹੈ ਨਾਨਕ ਤੈ ਸੁਖ ਹੋਵਾ, ਤਿਤ ਘਰ ਅਨਹਦ ਵਾਜੇ। ਧੁਰ ਕਰਮ ਪਾਇਆ ਤੁਧ ਜਿਨ ਕੋ, ਐ ਪਰਮੇਸ਼ਵਰ ਜੀ, ਜਿਨ੍ਹਾਂ ਨੂੰ ਧੁਰੋਂ ਹੀ ਕਰਮ ਪਾਏ ਹੋਏ ਨੇ, ਉਹ ਨਾਮ ਦੇ ਨਾਲ ਜੁੜਦੇ ਹਨ। ਇਸ ਕਰਕੇ ਸਤਿਗੁਰੂ ਜੀ ਬਚਨ ਕਰਦੇ ਹਨ ਕਿ ਜਿਨ੍ਹਾਂ ਨੂੰ ਪਰਮੇਸ਼ਵਰ ਦੀ ਬਖਸ਼ਿਸ਼ ਹੁੰਦੀ ਹੈ, ਨਜ਼ਰ ਹੁੰਦੀ ਹੈ, ਮਿਹਰ ਹੁੰਦੀ ਹੈ, ਉਹੀ ਨਾਮ ਦੇ ਨਾਲ ਜੁੜਦੇ ਨੇ, ਉਹ ਸਿਮਰਨ ਦੇ ਨਾਲ ਜੁੜਦੇ ਨੇ, ਉਹ ਬਾਣੀ ਨਾਲ ਜੁੜਦੇ ਨੇ। ਆਪਾਂ ਸਾਰੇ ਜਿਸ ਤਰ੍ਹਾਂ ਆਪ ਜੀ ਜੁੜੇ ਹੋਏ ਹੋ। ਨਾਨਕ ਨਦਰੀ ਨਦਰ ਨਿਹਾਲ। ਤੇ ਸਤਿਗੁਰੂ ਜੀ ਆਪਣੇ ਨਾਮ ਦੀ ਮੋਹਰ ਲਾ ਕੇ ਕਹਿੰਦੇ, ਨਾਨਕ ਜਿਨ੍ਹਾਂ ਤੇ ਮਹਾਰਾਜ ਦੀ ਕਿਰਪਾ ਹੋ ਗਈ ਹੈ, ਜਿਨ੍ਹਾਂ ਤੇ ਨਜ਼ਰ ਹੋ ਗਈ ਹੈ, ਉਹ ਪਰਮਾਤਮਾ ਦੀ ਨਜ਼ਰ ਦੁਆਰਾ ਸਦਾ ਵਾਸਤੇ ਨਿਹਾਲ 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 ਹੋ ਜਾਂਦੇ ਹਨ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਗੁਰੂ ਪਵਨ ਦੀ ਤਰ੍ਹਾਂ ਸਾਧ ਸੰਗਤ, ਇਹਨੂੰ ਸਮਝੀਏ ਆਪਾਂ ਗੱਲ ਨੂੰ। ਵੈਸੇ ਤੇ ਮਹਾਰਾਜ ਨੇ ਸਾਰੀ ਦੁਨੀਆ ਵੀ ਸਾਰੇ ਵਾਸਤੇ, ਸਾਰੇ ਸੰਸਾਰ ਦੇ ਵਾਸਤੇ ਇੱਕ ਮੰਤਰ ਦੱਸਿਆ ਬਹੁਤ ਵੱਡਾ। ਮਹਾਰਾਜ ਕਹਿੰਦੇ ਸਭ ਦਾ ਗੁਰੂ ਤੇ ਹਵਾ, ਹਵਾ ਦੇ ਨਾਲ ਤੇ ਸਾਨੂੰ ਸਵਾਸ ਆਉਂਦਾ, ਹਵਾ ਦੇ ਨਾਲ ਇਹ ਜੀਵਨ ਤੇ ਹਵਾ ਦੇ ਨਾਲ ਹੀ ਇਹ ਸਾਰੀ ਸ੍ਰਿਸ਼ਟੀ ਹੈ। ਹਵਾ ਦਾ ਜਿਸ ਵੇਲੇ ਸੰਤੁਲਨ ਵਿਗੜ ਗਿਆ ਤੇ ਸਾਰਾ ਇਹ ਜਿਹੜਾ ਡਾਵਾਂਡੋਲ ਹੋ ਜਾਏਗਾ, ਤਹਿਸ ਨਹਿਸ ਹੋ ਜਾਏਗਾ। ਇਸ ਕਰਕੇ ਮਹਾਰਾਜ ਕਹਿੰਦੇ ਪਵਨ ਗੁਰੂ, ਗੁਰੂ ਪਵਨ ਦੀ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਸਵਾਸ ਆਉਂਦਾ ਤੇ ਸਾਨੂੰ ਜੀਵਨ ਪ੍ਰਾਪਤ ਹੁੰਦਾ, ਸਵਾਸ ਆਉਂਦਾ ਤੇ ਅਸੀਂ ਜਿਉਂਦੇ ਹਾਂ, ਜੇ ਸਵਾਸ ਨਾ ਆਏਗਾ ਤੇ ਮੌਤ ਹੋ ਜਾਏਗੀ। ਵੈਸੇ ਵੀ ਗੁਰੂ ਸਾਹਿਬ ਜੀ ਕਹਿੰਦੇ ਜਦੋਂ ਸ੍ਰਿਸ਼ਟੀ ਆਰੰਭ ਹੋਈ ਨਾ, ਤੇ ਸਭ ਤੋਂ ਪਹਿਲਾਂ ਮਹਾਰਾਜ ਪਰਮਾਤਮਾ ਆਪ ਸੀ, ਤੇ ਉਸ ਤੋਂ ਬਾਅਦ ਮਹਾਰਾਜ ਕਹਿੰਦੇ ਸਾਚੇ ਤੇ ਪਵਨਾ ਭਇਆ, ਪਵਨੇ ਤੇ ਜਲ ਹੋਏ, ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ। ਇਸ ਕਰਕੇ ਪਵਨ ਗੁਰੂ ਨੂੰ ਪਵਨ ਤਾਂ ਕਿਹਾ ਵੀ ਸਵਾਸ ਤੋਂ ਬਿਨਾਂ ਜਿਸ ਤਰ੍ਹਾਂ ਸਰੀਰ ਮ੍ਰਿਤਕ ਹੋ ਜਾਂਦਾ ਹੈ, ਇਸ ਤਰ੍ਹਾਂ ਅਧਿਆਤਮਿਕ ਜੀਵਨ ਵੀ ਗੁਰੂ ਤੋਂ ਬਿਨਾਂ ਬੇਅਰਥ ਹੈ। ਅਧਿਆਤਮਿਕ ਜੀਵਨ ਵੀ ਗੁਰੂ ਤੋਂ ਬਿਨਾਂ ਮ੍ਰਿਤਕ ਸਮਝ ਲਓ। ਹਾਂਜੀ, ਮਹਾਰਾਜ ਕਹਿੰਦੇ ਨੇ ਕਿ ਭਾਈ ਜੀਵਨ ਜਿਹੜਾ ਹੈ ਅਧਿਆਤਮਿਕ ਜੀਵਨ ਸਮਾਪਤ ਹੋ ਜਾਂਦਾ, ਬੰਦਾ ਮ੍ਰਿਤਕ ਹੋ ਜਾਂਦਾ ਜੇ ਗੁਰੂ ਨਾ ਪ੍ਰਾਪਤ ਹੋਵੇ, ਗੁਰੂ ਦੀ ਗੱਲ ਜੇ ਆਪਾਂ ਨਾ ਮੰਨੀਏ, ਗੁਰੂ ਦੇ ਸ਼ਬਦ ਨੂੰ ਨਾ ਜਪਾਂਗੇ, ਗੁਰੂ ਦੀ ਬਾਣੀ ਨੂੰ ਨਾ ਪੜਾਂਗੇ। ਪਵਨ ਗੁਰੂ ਹੈ ਸਾਰੇ ਸੰਸਾਰ ਦਾ, ਪਾਣੀ ਪਿਤਾ, ਪਿਤਾ ਪਾਣੀ ਇਸ ਕਰਕੇ ਹੈ ਕਿ ਜਨਮ ਹੀ ਪਾਣੀ ਤੋਂ ਹੋਇਆ, ਪਾਣੀ ਤੋਂ ਜਨਮ ਹੋਇਆ। ਮਹਾਰਾਜ ਕਹਿੰਦੇ ਆ ਕਿ ਜੇ ਸ੍ਰਿਸ਼ਟੀ ਦਾ ਜਿਹੜਾ ਵੀ ਜਨਮ ਹੋਇਆ ਪਾਣੀ ਤੋਂ ਹੋਇਆ, ਇਸ ਕਰਕੇ ਪਹਿਲਾ ਪਾਣੀ ਜੀਵ ਹੈ, ਜਿਤ ਹਰਿਆ ਸਭ ਕੋਏ। ਜੇ ਪਾਣੀ ਨਾ ਹੋਵੇ ਤਾਂ ਜੀਵਨ ਖਤਮ ਹੈ। ਇਸ ਕਰਕੇ ਜਿਤਨੀ ਹਰਿਆਵਲ ਹੈ, ਜਿੰਨਾ ਜੀਵਨ ਦੇਖ ਰਹੇ ਹਾਂ, ਇਹ ਸਾਰਾ ਪਾਣੀ ਦੇ ਨਾਲ ਜੁੜਿਆ ਹੋਇਆ ਹੈ। ਇਸ ਕਰਕੇ ਮਹਾਰਾਜ ਜੀ ਕਹਿੰਦੇ ਕਿ ਪਾਣੀ ਜਿਹੜਾ ਸਭ ਦਾ ਪਿਤਾ, ਸਾਡਾ ਜੀਵਨ ਵੀ ਪਾਣੀ ਤੋਂ ਬਣਿਆ। ਮਾਤਾ ਧਰਤ ਮਹਤ, ਮਾਤਾ ਉਹ ਮਾਤਾ ਧਰਤੀ ਦੇ ਸਮਾਨ ਹੈ, ਜਾਂ ਧਰਤੀ ਨੂੰ ਮਾਤਾ ਕਹਿ ਲਓ, ਤੇ ਮਾਤਾ ਦਾ ਜੀਵਨ ਵੀ ਧਰਤੀ ਦੀ ਤਰ੍ਹਾਂ। ਜਿਉ ਵਸੁਧਾ ਕੋ ਖੋਦੈ ਕੋ ਚੰਦਨ ਲੇਪ, ਜੇ ਤਾਂ ਧਰਤੀ ਨੂੰ ਕੋਈ ਖੋਦੇ ਤਾਂ ਵੀ ਉਹ ਗੁੱਸਾ ਨਹੀਂ ਕਰਦੀ, ਕੋਈ ਚੰਦਨ ਦਾ ਲੇਪ ਕਰ ਦੇਵੇ ਤਾਂ ਖੁਸ਼ ਨਹੀਂ ਹੁੰਦੀ। ਇਸੇ ਤਰ੍ਹਾਂ ਮਾਤਾ ਦਾ ਜੀਵਨ ਵੀ ਹੈ। ਭਾਵੇਂ ਆਪਣੀ ਮਾਂ ਨੂੰ ਅਸੀਂ ਮਹਾਨਤਾ ਨਹੀਂ ਦਿੰਦੇ, ਪਰ ਬਹੁਤ ਵੱਡੀ ਮਹਾਨਤਾ ਉਹਦੀ, ਉਹਨੇ ਸਾਨੂੰ ਪਾਲਿਆ, ਜਨਮ ਦਿੱਤਾ, ਤੇ ਮਹਾਰਾਜ ਕਹਿੰਦੇ ਬਹੁਤ ਵੱਡਾ ਜਿਗਰਾ ਹੁੰਦਾ। ਮਾਤਾ ਧਰਤੀ ਦੇ ਸਮਾਨ ਹੈ ਤੇ ਧਰਤੀ ਮਾਤਾ, ਧਰਤੀ ਸਾਰੇ ਜੀਵਾਂ ਦੀ ਮਾਤਾ ਹੈ। ਜਿੰਨੇ ਜੀਵ ਨੇ ਉਹ ਸਾਰੇ ਧਰਤੀ ਸਾਰਿਆਂ ਨੂੰ ਆਸਰਾ ਦਿੰਦੀ ਪਈ ਹੈ, ਕਿਸੇ ਤੋਂ ਘਿਰਣਾ ਨਹੀਂ ਕਰਦੀ। ਜਿਸ ਤਰ੍ਹਾਂ ਬੱਚਾ ਲਿਬੜਾ ਤਿਬੜਾ ਹੋਵੇ, ਭਾਵੇਂ ਕੋਈ ਗਲਤ ਵੀ ਕੰਮ ਕਰਦਾ ਹੋਵੇ, ਤੇ ਮਾਤਾ ਫਿਰ ਵੀ ਉਸ ਨੂੰ ਗਲ ਦੇ ਨਾਲ ਲਾ ਲੈਂਦੀ ਹੈ।
ਉਹਨੂੰ ਫਿਰ ਵੀ ਮਾਤਾ ਜਿਹੜੀ ਹੈ ਪਿਆਰ ਕਰਦੀ ਹੈ। ਜੇ ਲਿਬੜਿਆ ਤਿਬੜਿਆ ਬੱਚਾ ਹੋਵੇ, ਕੱਪੜੇ ਖਰਾਬ ਹੋਣ, ਗੰਦ ਵਿੱਚ ਪਿਆ ਹੋਵੇ, ਰੋਂਦਾ ਕੁਰਲਾਂਦਾ ਹੋਵੇ ਤੇ ਮਾਂ ਛੇਤੀ ਕਰਕੇ ਉਹਨੂੰ ਆਪਣੇ ਗਲ ਨਾਲ ਲਾਉਂਦੀ ਹੈ, ਦੇਖਦੀ ਨਹੀਂ ਵੀ ਇਹਦੇ ਕੱਪੜੇ ਖਰਾਬ ਨੇ, ਨਹੀਂ ਦੇਖਦੀ। ਇਸ ਕਰਕੇ ਮਹਾਰਾਜ ਜੀ ਕਹਿੰਦੇ ਨੇ ਕਿ ਭਾਈ ਮਾਤਾ ਜਿਹੜੀ ਹੈ ਸਾਰਿਆਂ ਦੀ, ਸਾਰੇ ਜੀਵਾਂ ਦੀ ਉਹ ਧਰਤੀ ਹੈ, ਬਹੁਤ ਵੱਡੀ, ਬਹੁਤ ਵੱਡਾ ਉਹਦਾ ਜੀਵਨ ਹੈ, ਬਹੁਤ ਵੱਡੀ ਉਹਦੀ ਕੁਰਬਾਨੀ ਹੈ ਤੇ ਬਹੁਤ ਵੱਡਾ ਉਹਦਾ ਜਿਗਰ ਹੈ, ਸਾਰਿਆਂ ਨੂੰ ਆਸਰਾ ਦਿੱਤਾ ਹੋਇਆ। ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਦਿਨ ਤੇ ਰਾਤ ਇਹ ਦੋਨੋਂ ਦਾਈ ਤੇ ਦਾਇਆ ਦਾ ਕੰਮ ਕਰਦੇ ਨੇ, ਬੱਚੇ ਦੇ ਖਿਡੌਣੇ ਨੇ। ਜਿਸ ਤਰ੍ਹਾਂ ਬੱਚਿਆਂ ਦੇ ਖਿਡਾਉਣ ਵਾਲੇ ਖਿਡੌਣੇ ਹੁੰਦੇ, ਇੱਕ ਦਾਈ ਹੁੰਦੀ, ਇੱਕ ਦਾਇਆ ਹੁੰਦਾ, ਇਸ ਤਰ੍ਹਾਂ ਮਹਾਰਾਜ ਕਹਿੰਦੇ ਦਿਨ ਤੇ ਰਾਤ ਸਾਰੇ ਜੀਵਾਂ ਨੂੰ ਖਿਡਾ ਰਹੇ ਨੇ, ਸਾਰੇ ਜੀਵ ਇਹਨਾਂ ਦੇ ਵਿੱਚ ਹੀ ਖੇਡਦੇ ਪਏ ਨੇ। ਖੇਡੇ ਸਗਲ ਜਗਤ, ਸਾਰਾ ਹੀ ਜਗਤ ਖੇਲਦਾ ਪਿਆ। ਸਾਧ ਸੰਗਤ ਜੀ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਚੰਗੇ ਮਾੜੇ ਕਰਮ ਜਿਹੜਾ ਧਰਮਰਾਜ ਉਹਨਾਂ ਨੂੰ ਦੇਖਦਾ ਪਿਆ, ਵਾਚਦਾ ਪਿਆ ਹੈ। ਕਰਮੀ ਆਪੋ ਆਪਣੇ ਕੇ ਨੇੜੇ ਕੇ ਦੂਰ, ਕਰਮੀ ਆਪੋ ਆਪਣੇ ਕਰਮ ਨੇ ਭਾਈ, ਤੇ ਕਿਸੇ ਨੂੰ ਜਲਦੀ ਭੁਗਤਾਨ ਹੋ ਜਾਂਦਾ, ਕਿਸੇ ਨੂੰ ਲੇਟ ਭੁਗਤਾਨ ਹੁੰਦਾ। ਇਹ ਨੇੜੇ ਤੇ ਦੂਰ ਦਾ ਮਤਲਬ ਹੈ ਵੀ ਉਹਨਾਂ ਦਾ ਫਲ ਕਦੋਂ ਮਿਲੇਗਾ। ਜਿਵੇਂ ਆਪਾਂ ਕਹੀਏ ਵੀ ਫਸਲ ਬੀਜਦੇ ਹਾਂ ਤੇ 6 ਮਹੀਨੇ ਬਾਅਦ ਵੱਢੀ ਜਾਂਦੀ ਹੈ। ਕਈ ਜਿਹੜੇ ਆ ਹੁਣ ਦਰਖਤ ਜਿਹੜੇ ਹੁੰਦੇ ਕਿੰਨੇ ਕਿੰਨੇ ਲੰਬੇ ਸਮੇਂ ਤੋਂ ਬਾਅਦ ਫਲ ਦੇਣ ਲੱਗਦੇ ਨੇ, ਤੇ ਕਈ ਐਸੀ ਫਸਲਾਂ ਨੇ ਉਹ ਸਾਲ ਦੇ ਵਿੱਚ ਹੋ ਜਾਂਦੀ ਹੈ, ਕਈ 2 ਸਾਲ ਵਿੱਚ ਹੁੰਦੀਆਂ ਨੇ, ਕਈ 6 ਮਹੀਨੇ ਵਿੱਚ ਫਸਲ ਹੋ ਜਾਂਦੀ ਹੈ। ਹਾਂਜੀ, ਇਸ ਤਰ੍ਹਾਂ ਫਸਲਾਂ ਦਾ ਵੀ ਸਮਾਂ, ਗੁਰੂ ਸਾਹਿਬ ਕਹਿੰਦੇ ਇਸ ਤਰ੍ਹਾਂ ਤੇਰੇ ਕਰਮਾਂ ਦਾ ਵੀ ਸਮਾਂ, ਚੰਗੇ ਤੇ ਮਾੜੇ ਕਰਮ ਇਹਨਾਂ ਦੇ ਫਲ ਜਿਹੜੇ ਨੇ ਕਿਹਨਾਂ ਨੂੰ ਨੇੜੇ ਮਿਲ ਜਾਂਦੇ ਨੇ, ਕਿਹਨਾਂ ਨੂੰ ਦੂਰ ਜਾ ਕੇ ਭੁਗਤਣੇ ਪੈਂਦੇ ਹਨ। ਇਸ ਕਰਕੇ ਮਹਾਰਾਜ ਕਹਿੰਦੇ ਭੁਗਤਣੇ ਜ਼ਰੂਰ ਪੈਣੇ ਹਨ। ਜਿਨੇ ਨਾਮ ਧਿਆਇਆ ਗਏ ਮਸਕ ਘਾਲ, ਜਿਨ੍ਹਾਂ ਨੇ ਪਰਮੇਸ਼ਵਰ ਦੇ ਨਾਮ ਨੂੰ ਧਿਆਵਣਾ ਕੀਤਾ, ਸਿਮਰਨ ਕਰਨਾ ਕੀਤਾ, ਵਾਹਿਗੁਰੂ ਦੇ ਨਾਮ ਨੂੰ ਜਪੇ ਹਨ, ਅੰਮ੍ਰਿਤ ਵੇਲਾ ਸਾਂਭਿਆ, ਨਿਤਨੇਮ ਕੀਤਾ, ਗੁਰੂ ਵਾਲੇ ਬਣ ਗਏ, ਪਰਮੇਸ਼ਵਰ ਦੇ ਜਿਹੜੀ ਹੈ ਬਾਣੀ ਨੂੰ ਜਪਿਆ, ਬਾਣੀ ਨੂੰ ਪੜ੍ਹਿਆ, ਬਾਣੀ ਨੂੰ ਮੰਨਿਆ, ਸਿਮਰਨ ਕੀਤਾ, ਭਾਈ ਗੁਰੂ ਦੀ ਗੱਲ ਨੂੰ ਸੁਣਿਆ, ਉਹਨਾਂ ਦਾ ਜੀਵਨ ਸਫਲ ਹੋ ਗਿਆ। ਉਹਨਾਂ ਨੇ ਬੜੀ ਭਾਰੀ ਮਿਹਨਤ ਕੀਤੀ ਹੈ। ਇਹ ਸਭ ਤੋਂ ਬੜੀ ਮਿਹਨਤ ਜੇ ਦੁਨੀਆ ਵਿੱਚ ਹੈਗੀ ਤੇ ਸਾਧ ਸੰਗਤ ਜੀ ਉਹ ਸਾਧ ਦੀ ਕਮਾਈ ਹੈ, ਗੁਰਮੁਖ ਦੀ ਕਮਾਈ ਹੈ, ਸਿਮਰਨ ਕਰਨ ਵਾਲਿਆਂ ਦੀ ਕਮਾਈ ਹੈ। ਸਾਰੀਆਂ ਕਮਾਈਆਂ ਇਸ ਤੋਂ ਘੱਟ ਨੇ। ਸਿਮਰਨ ਕਰਨ ਵਿੱਚ ਇੰਨੀ ਕਮਾਈ ਲੱਗਦੀ ਹੈ, ਇੰਨਾ ਜ਼ੋਰ ਲੱਗਦਾ ਕਿ ਹੋਰ ਕਿਸੇ ਕੰਮ ਦੇ ਵਿੱਚ ਨਹੀਂ ਲੱਗਦਾ। ਇੱਥੇ ਕਿਉਂਕਿ ਇੱਥੇ ਦਿਸਦਾ ਹੀ ਕੁਛ ਨਹੀਂ, ਅੱਗੇ ਹੈ ਕੀ। ਉਹ ਸਿਮਰਨ ਕਰਦਾ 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 ਕਰਦਾ, ਦੁੱਖ ਵੀ ਸਹਿੰਦਾ, ਸੁੱਖ ਵੀ ਸਹਿੰਦਾ, ਭੁੱਖ ਵੀ ਸਹਿੰਦਾ, ਵਿਕਾਰਾਂ ਤੋਂ ਵੀ ਆਪਣੇ ਆਪ ਨੂੰ ਬਚਾਉਂਦਾ, ਵਿਚਾਰਾਂ ਤੋਂ ਵੀ ਬਚਾਉਂਦਾ। ਮਨ ਨੂੰ ਇਕਾਗਰ ਕਰਨਾ ਬੜਾ ਔਖਾ ਕੰਮ ਹੈ।
ਮਨ ਨੂੰ ਇਕਾਗਰ ਕਰਨਾ ਸਭ ਤੋਂ ਵੱਡਾ ਕੰਮ ਹੈ। ਤਾਂ ਹੀ ਮਹਾਰਾਜ ਨੇ ਕਿਹਾ, ਮਨ ਜੀਤੈ ਜਗ ਜੀਤ। ਇਸ ਕਰਕੇ ਸਭ ਤੋਂ ਵੱਡੀ ਘਾਲ ਉਹਨਾਂ ਦੀ ਹੈ ਜਿਨ੍ਹਾਂ ਨੇ ਸਿਮਰਨ ਕੀਤਾ, ਜਿਨ੍ਹਾਂ ਨੇ ਬਾਣੀ ਪੜ੍ਹੀ, ਜਿਨ੍ਹਾਂ ਨੇ ਨਾਮ ਜਪਿਆ, ਗੁਰੂ ਦੀ ਸ਼ਬਦ ਦੀ ਘਾਲਣਾ ਕੀਤੀ, ਕਮਾਈ ਕੀਤੀ, ਆਪਣੇ ਜਨਮ ਨੂੰ ਸਫਲ ਕਰ ਗਏ, ਆਪਣੇ ਜੀਵਨ ਨੂੰ ਸਫਲ ਕਰ ਗਏ। ਉਹਨਾਂ ਦਾ ਸੰਸਾਰ ਵਿੱਚ ਆਉਣਾ ਲੇਖੇ ਲੱਗ ਗਿਆ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਤੇ ਸਤਿਗੁਰੂ ਜੀ ਆਪਣੇ ਨਾਮ ਦੀ ਮੋਹਰ ਲਾ ਕੇ ਬਖਸ਼ਿਸ਼ ਕਰਦੇ ਨੇ। ਐ ਨਾਨਕ, ਉਹਨਾਂ ਦਾ ਆਪਣਾ ਜੀਵਨ ਸਵਰ ਗਿਆ, ਆਪਣਾ ਉਹਨਾਂ ਨੇ ਘਾਲ ਪੂਰੀ ਕਰ ਲਈ, ਆਪਣੇ ਜੀਵਨ ਨੂੰ ਸਵਾਰ ਲਿਆ, ਜਨਮ ਮਰਨ ਨੂੰ ਕੱਟ ਕੇ ਗੁਰਮੁਖ ਜਨਮ ਸਵਾਰ ਦਰਗਹਿ ਚਲਿਆ, ਸਾਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਉਹ ਤੇ ਸੱਚੇ ਪ੍ਰਮਾਤਮਾ ਦੇ ਦਰ ਤੇ ਪ੍ਰਵਾਨ ਹੋ ਗਏ। ਪਰ ਗੁਰੂ ਸਾਹਿਬ ਕਹਿੰਦੇ ਉਹਨਾਂ ਦੀ ਸੰਗਤ ਕਰਨ ਵਾਲੇ, ਉਹਨਾਂ ਨੂੰ ਸੁਣਨ ਵਾਲੇ, ਉਹਨਾਂ ਨੂੰ ਮੰਨਣ ਵਾਲੇ, ਉਹਨਾਂ ਨੂੰ ਪਿਆਰ ਕਰਨ ਵਾਲੇ, ਉਹਨਾਂ ਦੀ ਸੰਗਤ ਕਰਨ ਵਾਲੇ, ਉਹਨਾਂ ਦੇ ਨੇੜੇ ਤੇੜੇ ਰਹਿਣ ਵਾਲੇ ਵੀ ਉਹ ਵੀ ਤਰ ਗਏ ਨੇ। ਉਹਨਾਂ ਦੀ ਵੀ ਜਿਹੜੀ ਆ ਮਹਾਰਾਜ ਕਹਿੰਦੇ ਸੰਸਾਰ ਦੇ ਵਿੱਚ ਜਨਮ ਤੇ ਮਰਨ ਦਾ ਛੁਟਕਾਰਾ ਹੋ ਗਿਆ। ਉਹਨਾਂ ਦੇ ਦੁੱਖ ਤੇ ਉਹਨਾਂ ਦੇ ਸੁੱਖ ਜਿਹੜੇ ਆ ਉਹ ਵੀ ਕੱਟੇ ਗਏ। ਸਾਧ ਸੰਗਤ ਜੀ, ਉਹ ਵੀ ਪਰਮਾਤਮਾ ਦੇ ਦਰ ਤੇ ਉਹਨਾਂ ਦੀ ਹਾਜ਼ਰੀਆਂ ਲੇਖੇ ਲੱਗ ਗਈਆਂ ਜਿਨ੍ਹਾਂ ਨੇ ਉਹਨਾਂ ਦੀ ਸੰਗਤ ਕੀਤੀ ਹੈ। ਇਸ ਕਰਕੇ ਸੰਗਤ ਦਾ ਜਿਹੜਾ ਫਲ ਬੜਾ ਦੱਸਿਆ ਗੁਰੂ ਸਾਹਿਬ ਨੇ। ਗੁਰੂ ਸਾਹਿਬ ਜੀ ਲਿਖਦੇ ਨੇ, ਸਾਧ ਕੈ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਸਾਧ ਦੀ ਸੰਗਤ ਕਰਨ ਵਾਲਿਆਂ ਨੂੰ ਕੋਈ ਘਾਲ ਨਹੀਂ ਕਰਨੀ ਪੈਂਦੀ, ਦਰਸ਼ਨ ਕਰਕੇ ਨਿਹਾਲ ਹੋ ਜਾਂਦੇ ਨੇ। ਐਸੇ ਤਰ੍ਹਾਂ ਹੀ ਜਿਸ ਤਰ੍ਹਾਂ ਅੱਗ ਹੈ, ਹੁਣ ਅੱਗ ਜਿਹੜੀ ਹੈ ਸਾਧ ਸੰਗਤ ਜੀ ਦੇਖੋ, ਉਹਦੇ ਕੋਲ ਆਪਾਂ ਜਾਂਦੇ ਹਾਂ ਤੇ ਸਾਡਾ ਜਿਹੜਾ ਉਹ ਕਿਤੇ ਠੰਡ ਲੱਗੀ ਹੋਵੇ ਤੇ ਠੰਡ ਲੱਗਦੀ ਹੋਵੇ ਤੇ ਅੱਗ ਦੇ ਕੋਲ ਜਾਣ ਕਰਕੇ ਉਹ ਠੰਡ ਜਿਹੜੀ ਆ ਮਿਟ ਜਾਂਦੀ ਹੈ। ਅੱਗ ਜਿਹੜੀ ਆ ਸਾਰੇ ਜਿਹੜੇ ਆ ਲੱਕੜਾਂ ਦੇ ਭਾਰ ਨੂੰ ਸਾੜ ਦਿੰਦੀ, ਜਿਸ ਤਰ੍ਹਾਂ ਘੋਰ ਦੁਖਿਅੰਗ ਅਨੇਕ ਹਤੰਗ ਜਨਮ ਦਾਰਿਦਰੰਗ ਮਹਾ ਵਿਖਿਆਦੰਗ ਮਿਟੰਤ ਸਗਲ ਸਿਮਰਨ ਤਰ ਨਾਮ, ਨਾਨਕ ਜੈਸੇ ਪਾਵ ਕਾਟ ਭਸਮੰ ਕਰੋਤ। ਐਸੇ ਤਰ੍ਹਾਂ ਮਹਾਰਾਜ ਕਹਿੰਦੇ ਨਾਮ ਜਿਹੜਾ, ਸਿਮਰਨ ਜਿਹੜਾ ਤੇਰੇ ਦੁੱਖਾਂ ਨੂੰ ਸਾੜ ਦੇਗਾ, ਤੇਰੇ ਕਸ਼ਟਾਂ ਨੂੰ ਸਾੜ ਦੇਗਾ, ਸਾਰੇ ਜਨਮ ਮਰਨ ਦੇ ਗੇੜ ਕੱਟੇ ਜਾਣਗੇ। ਨਾਮ ਨੂੰ ਜਪਣਾ ਕਰ। ਇਸ ਕਰਕੇ ਉਹਨਾਂ ਦੇ ਮੁਖ ਉਜਲੇ ਹੋ ਗਏ ਨੇ ਜਿਨ੍ਹਾਂ ਨੇ ਸਿਮਰਨ ਕੀਤਾ, ਤੇ ਉਹਨਾਂ ਦੇ ਨਾਲ ਹੋਰ ਵੀ ਉਹਨਾਂ ਦੀ ਸੰਗਤ ਕਰਨ ਵਾਲੇ, ਉਹਨਾਂ ਨੂੰ ਮੰਨਣ ਸੁਣਨ ਵਾਲੇ, ਉਹਨਾਂ ਨੂੰ ਪਿਆਰ ਕਰਨ ਵਾਲੇ ਉਹ ਵੀ ਤਰ ਗਏ ਨੇ। ਇਸ ਤਰ੍ਹਾਂ ਸਾਧ ਸੰਗਤ ਜੀ, ਜਪੁਜੀ ਸਾਹਿਬ ਦੀ ਵਿਚਾਰ ਸੰਪੂਰਨ ਹੋਈ ਹੈ। ਆਪ ਜੀ ਸਾਰੇ ਦਰਸ਼ਕਾਂ ਦਾ, ਆਪ ਜੀ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਲਾਇਕ ਕੀਤਾ, ਜਿਨ੍ਹਾਂ ਨੇ ਸੁਣਿਆ, ਜਿਨ੍ਹਾਂ ਨੇ ਬਾਣੀ ਨੂੰ ਜਿਹੜਾ ਆਪ ਜੀ ਨੇ ਸਹਿਯੋਗ ਦਿੱਤਾ, ਆਪ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਬਹੁਤ ਸਾਰੀਆਂ ਭੁੱਲਾਂ ਚੁੱਕਾਂ ਵਿਚਾਰ ਕਰਦਿਆਂ ਹੋਈਆਂ ਹੋਣਗੀਆਂ, ਕਿਉਂਕਿ ਜਿਹੜਾ ਮਨੁੱਖ ਦਾ ਸੁਭਾਅ ਹੀ ਭੁੱਲਣ ਯੋਗ ਹੈ। ਮਨੁੱਖ ਜਿਹੜਾ ਮਹਾਰਾਜ ਕਹਿੰਦੇ ਲੇਖੇ ਕਤੇ ਨਾ ਛੋਟੀ ਖਿਣ ਖਿਣ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਗੁਰੂ ਦੀ ਗੱਲ ਨੂੰ ਗੁਰੂ ਜਾਣਦੇ ਨੇ, ਪਰ ਗੁਰਬਾਣੀ ਦਾ ਵਿਚਾਰ ਸਾਨੂੰ ਸਾਰਿਆਂ ਨੂੰ ਕਰਨ ਦਾ ਹੱਕ ਹੈ।
ਇਸ ਲਈ ਵਿਚਾਰ ਦੇ ਨਾਲ ਜ਼ਰੂਰ ਜੁੜਨਾ ਚਾਹੀਦਾ। ਅਗਲਾ ਜਿਹੜਾ ਗੁਰੂ ਸਾਹਿਬ ਦਾ ਆਉਣ ਵਾਲਾ ਸਮਾਂ ਜਿਹੜਾ, ਉਹ ਵੀ ਗੁਰੂ ਸਾਹਿਬ ਦੀ ਬਾਣੀ ਨਾਲ ਜੁੜ ਕੇ ਆਪਾਂ ਜੀਵਨ ਦੇ ਮਨੋਰਥ ਨੂੰ ਪੂਰਾ ਕਰੀਏ, ਜੀਵਨ ਦੀ ਘਾਲਣਾ ਨੂੰ ਸਫਲ ਕਰੀਏ, ਜੀਵਨ ਨੂੰ ਸਫਲ ਬਣਾਈਏ। ਸਾਰਿਆਂ ਦਾ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।